Sachkhand ਜਿਹੜਾ ਆ ਉਹ ਤੁਹਾਡੇ ਅੰਦਰ ਹਿਰਦਾ ਆ, ਜਿੱਥੇ ਕਰਤਾਰ ਵਸਦਾ ਪਿਆ। ਜੋਤ ਸਭ ਮੈਂ ਜੋਤ ਜੋਤ ਸਹਿਤ ਤੇ ਚੰਨ ਸਭ ਮੈਂ ਚੰਨ। ਪਰਮਾਤਮਾ ਦਾ ਕੋਈ ਅਲੱਗਾ ਤਾਂ ਨਹੀਂ ਕੋਈ ਮਕਾਨ ਉੱਥੇ Sachkhand ਜਿੱਥੇ ਕੋਈ ਪੈਲੇਸ ਪਰਮਾਤਮਾ ਜਿੱਥੇ ਵਸਦਾ ਪਿਆ। ਪਰਮਾਤਮਾ ਸਾਰੇ ਸ੍ਰਿਸ਼ਟੀ 'ਚ ਹਰ ਜਰੇ ਜਰੇ 'ਚ ਵਸ ਰਿਹਾ। ਤੇ ਅਸਲੀ Sachkhand ਤੁਹਾਡਾ ਸਰੀਰ ਆ। ਇਹ ਸਰੀਰ ਨੂੰ Sachkhand ਬਣਾਓ, ਇਹਦੇ ਵਿੱਚ ਨਾਮ ਬਣ, ਧਿਆਨ ਬਿਲਕੁਲ ਦੁਨੀਆ ਵੱਲ ਨਾ ਜਾਏ, ਇਹ ਧਿਆਨ ਬਾਣੀ ਜਾਵੇ, ਅਕਾਲ ਪੁਰਖ ਅੰਦਰ ਜਿਹੜਾ ਜਿਹਦਾ ਨਾਮ ਜਪ ਰਿਹਾ ਉਹਦੇ ਜਾਏ, ਤੇ ਅਕਾਲ ਪੁਰਖ ਫਿਰ ਤੁਹਾਡੇ ਹਿਰਦੇ 'ਚ ਵਸਦਾ ਪਿਆ, ਸਾਰਿਆਂ 'ਚ ਵਸਦਾ ਪਿਆ। ਸਭ ਮੈਂ ਜੋਤ ਜੋਤ ਹੈ, ਇੱਕ ਇੱਕ ਜਰਰੇ ਜਰਰੇ 'ਚ ਵਸ ਰਿਹਾ। ਅਸੀਂ ਕਹਿੰਦੇ ਐਟਮ ਹੈ, ਨਿਊਟਰਨ ਹੈ, ਪ੍ਰੋਟੋਨ ਹੈ, ਇਸ ਤੋਂ ਐਨਰਜੀ ਅਜੇ ਲੋਕਾਂ ਨੂੰ ਪਤਾ ਨਹੀਂ ਲੱਗੇ ਗਾਂਹ ਹੋਰ ਕੀ ਆ। ਸਾਰਿਆਂ 'ਚ ਉਹ ਵਸ ਰਿਹਾ। ਉਹਦੀ ਖਾਸ ਕੋਈ Sachkhand ਨਹੀਂ ਹੈ ਜਿਹੜਾ ਕਿ ਕੋਈ ਗੁਰਦੁਆਰਾ ਜਾਂ ਕੋਈ ਮੁਹੱਲਾ ਜਾਂ ਉਹਦਾ ਜੋਰਾ ਮਸੀਤ ਆ, ਉਹ ਤਾਂ ਸਾਰਿਆਂ 'ਚ ਇੱਕੋ ਜਿਹਾ। ਸਭ ਮੈਂ ਜੋਤ ਜੋਤ ਸਾਰੇ ਸੰਸਾਰ 'ਚ ਵਸ ਰਿਹਾ, ਸਾਰੇ ਸੰਸਾਰ ਨੂੰ ਪੈਦਾ ਕਰਨ ਵਾਲਾ, ਸਾਰੇ ਸੰਸਾਰ ਨੂੰ ਕੈ ਕਰਨ ਵੀ ਵਾਲਾ। ਇਸ ਕਰਕੇ ਉਸ ਨੂੰ ਆਪਾਂ ਯਾਦ ਕਰੀਏ। ਔਰ ਸਭ ਤੋਂ ਵੱਡਾ Sachkhand ਤਾਂ ਤੁਹਾਡਾ ਹਿਰਦਾ ਆ, ਜਿਹਦੇ 'ਚ ਉਹਨੂੰ ਵਸਾਉਣਾ ਹੈ। ਉਹਦੇ 'ਚ ਅਗਰ ਤੁਹਾਡੇ ਹਿਰਦੇ 'ਚ ਤੁਸੀਂ ਆਪਣਾ ਧਿਆਨ ਲਾ ਕੇ ਉਸ ਜੋ ਜੋੜ ਲਏ, ਤਾਂ ਤੁਹਾਡਾ ਸਰੀਰ ਤੁਹਾਨੂੰ ਧਿਆਨ ਹਟ ਜਾਏਗਾ, ਤੁਹਾਡੇ ਉਹਦੇ 'ਚ ਸੁਰਤ ਲੱਗ ਜਾਏਗੀ, ਤੁਹਾਡੇ ਪੰਜ ਵਿਕਾਰ ਕਾਮ ਕ੍ਰੋਧ ਮੋਹ ਹਟ ਕੇ ਤੁਸੀਂ ਨਿਰਾਕਾਰ ਦੇ ਦੇਸ਼ ਚੱਲ ਜਾਓਗੇ, ਜਿੱਥੇ ਆਕਾਰ ਕੋਈ ਨਹੀਂ। ਨਿਰਾਕਾਰ ਕੇ ਦੇਸ਼ ਜਾ ਤਾਂ ਸੁਖ ਲੈ ਮਨ। ਨਿਰਾਕਾਰ ਦੇ ਦੇਸ਼ ਤੁਸੀਂ ਇੱਥੇ ਆਪਣੇ ਹੁੰਦੇ ਜ਼ਿੰਦਗੀ 'ਚ ਹੀ ਜਾਣਾ ਉਹਦੇ ਕੋਲ, ਤੁਹਾਡੇ ਜਿੱਥੇ ਥਾਟਲੈਸ ਸਟੇਜ, ਕੋਈ ਪਰਮਾਤਮਾ ਹੀ ਪਰਮਾਤਮਾ ਯਾਦ ਆਵੇ ਤੁਹਾਨੂੰ, ਪਰਮਾਤਮਾ ਪਰਮਾਤਮਾ ਦਾ ਰੂਪ ਨਾ ਰੇਖ ਨਾ ਰੰਗ ਚ ਉਹਦਾ ਕੁਛ ਤੁਸੀਂ ਦੱਸ ਨਹੀਂ ਸਕਦੇ। ਇਸ ਕਰਕੇ ਗੁਰਮੁਖੋ ਉਹ ਹੈ ਜ਼ਰੂਰ ਆ ਸਾਰਿਆਂ 'ਚ। ਇਹ ਰੱਬ ਕੇ ਸਾਰਿਆਂ ਨੂੰ ਕਰ ਰਿਹਾ। ਇਹ ਡਿਵੋਸ਼ਨ ਨਾਲ ਤੁਸੀਂ ਕਰੋਗੇ ਤਾਂ ਫਿਰ ਤੁਸੀਂ ਉਹਦਾ ਸਟੇਜ ਕੀ ਆ, ਫਾਰਮਲੈਸ, ਥਾਟਲੈਸ, ਉਸ ਐਨ ਪ੍ਰੇਮ ਤੁਹਾਡੀ ਜਿਹੜੀ ਆਤਮਾ ਪਰਮਾਤਮਾ ਇੱਕ ਲੀਨ ਹੋ ਜਾਂਦੀ ਹੈ। ਮਨ ਜਿਹੜੀ ਤਰੰਗਾਂ ਜਿਹੜੀਆਂ ਖਤਮ ਹੋ ਜਾਂਦੀਆਂ, ਮਨ ਬਾਂਦਰ ਤੇ ਮਾਰੀ ਜਾਂਦਾ। ਮਹਾਰਾਜ ਕਹਿੰਦੇ ਨੇ ਮਨ ਵੇਚੇ ਸਤਿਗੁਰ ਕੇ ਪਾਸ ਤੇ ਸੇਵ ਕੇ ਕਾਰਜ। ਇਹ ਮਨ ਨੂੰ ਵੇਚਣਾ ਸਾਰੀ ਗੱਲ ਤੇ ਹੈ। Sachkhand ਤਾਂ ਤੁਹਾਡਾ ਹਿਰਦਾ ਹੈ, ਜਿੱਥੇ ਕਰਤਾਰ ਵਸਦਾ Sachkhand ਸਾਰਾ, ਜਿੱਥੇ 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 ਕਰਤਾਰ ਵਸਦਾ ਸਾਰਾ Sachkhand ਹੈ। ਤੇ ਤੁਹਾਡੀ ਅੱਖ ਬੁੱਲ੍ਹਾ ਫਕੀਰ ਹੋਇਆ, ਬੁੱਲ੍ਹਾ ਕਹਿੰਦਾ ਬੁੱਲ੍ਹਾ ਸ਼ਾਹ ਸਾਂ ਦੀ ਵੱਖ ਨਹੀਂ, ਪਰਮਾਤਮਾ ਖੁਦਾ ਸਾਡੇ ਤੋਂ ਵੱਖ ਦੇਖਣ ਵਾਲੀ ਅੱਖ ਨਹੀਂ। ਅਸੀਂ ਆਪਣੀ ਅੱਖ ਬਣਾਈਏ, ਅੱਖ ਕੀ ਬਣਨੀ ਆ, ਹਉਮੈ ਆਪਣੇ ਦੂਰ ਕਰੀਏ।
ਹੁਣ Sachkhand ਦੀ ਗੱਲ ਕਰਦੇ ਨੇ, ਉਹ ਕਹਿੰਦੇ ਨੇ ਇਹ ਆਮ ਕਈਆਂ ਨੇ ਲਿਖਿਆ, ਹਿਸਟੋਰੀਅਨ ਨੇ, ਮੈਂ ਵੀ ਪੜ੍ਹਿਆ, ਮੈਨੂੰ ਬੜਾ ਅਫਸੋਸ ਆਇਆ, ਬੜਾ ਲਰਨਡ ਆਦਮੀ ਸੀ ਉਹ ਹਿਸਟੋਰੀਅਨ। ਉਹ ਕਹਿੰਦਾ ਜੋ ਗੁਰੂ ਨਾਨਕ ਦੇਵ ਜੀ ਜਦੋਂ ਆਏ ਤੇ ਮਰਦਾਨੇ ਨੂੰ ਕੱਪੜੇ ਦੇ ਕੇ ਤੇ ਬੈਂਚ 'ਚ ਆਪਣੀ ਨਦੀ 'ਚ ਚੁੱਭੀ ਮਾਰੀ, ਚੁੱਭੀ ਮਾਰ ਕੇ ਤੇ ਉਹ ਡੁੱਬ ਗਏ। ਤੇ ਉਹਨੇ ਰੌਲਾ ਪਾ ਤਾ ਗੁਰੂ ਨਾਨਕ ਦੇਵ ਜੀ ਡੁੱਬ ਗਏ, ਡੁੱਬ ਗਏ। ਸਾਰੀ ਫੌਜ ਆ ਗਈ ਉਹਦੀ, ਉੱਥੋਂ ਦਾ ਜਿਹੜਾ ਨਵਾਬ ਸੀ ਉਹਨਾਂ ਸਾਰੇ ਛਾਲ ਮਾਰ ਮਾਰਿਆ। ਫਿਰ ਜੰਗਲ ਵੀ ਸਾਰਾ ਛਾਲ ਮਾਰ ਮਾਰਿਆ। ਉਹ ਕਿਉਂ ਕਹਿੰਦੇ ਨੇ ਗੁਰੂ ਨਾਨਕ ਦੇਵ ਜੀ ਮਿਲੇ ਨਹੀਂ। ਉਹ ਕਈ ਕਹਿੰਦੇ ਨੇ ਸ਼ਾਇਦ ਉੱਥੋਂ ਇਸ਼ਨਾਨ ਕਰਕੇ ਜੰਗਲ 'ਚ ਚੱਲ ਗਏ, ਕਿਉਂਕਿ ਉਹ ਜੰਗਲ ਵੀ ਉਹਨਾਂ ਨੇ ਛਾਲ ਮਾਰਿਆ, ਬਈ ਵੀ ਸਾਰਾ ਪਾਣੀ ਵੀ ਛਾਲ ਮਾਰਿਆ, ਦਮੇ ਵੀ ਛਾਲ ਮਾਰੀ। ਗੁਰੂ ਨਾਨਕ ਦੇਵ ਜੀ ਫਿਰ ਅੰਦਰੋਂ ਬਾਹਰ ਦੁਬਾਰਾ ਆ ਗਏ। ਹੁਣ ਉਸ ਵੇਲੇ ਆਮ ਲੋਕ ਕਹਿੰਦੇ Sachkhand ਚੱਲ ਗਏ। Sachkhand ਤਾਂ ਵਾਕਈ ਚੱਲ ਗਏ ਸੀ, ਕਿਉਂਕਿ ਉਹਦੇ ਅੰਦਰ Sachkhand ਆ। ਜਦੋਂ ਉਹਨਾਂ ਨੇ ਸਰੀਰ ਜਿਹੜਾ ਆ, ਐਸੀ ਬ੍ਰਹਮ ਗਿਆਨੀ ਜਿਹੜਾ ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ, ਬ੍ਰਹਮ ਗਿਆਨੀ ਸਦ ਜੀਵੇ ਨਹੀਂ ਮਰਤਾ। ਉਹ ਕਿਹੜੇ Sachkhand ਜਾਣਾ ਸੀ? ਕੋਈ ਉੱਥੇ ਅਲੱਗਾ ਬਣਿਆ ਹੋਇਆ ਮੰਦਰ। ਗੁਰੂ ਨਾਨਕ ਦੇਵ ਜੀ ਆਪ Sachkhand ਸੀ। ਉਹਨਾਂ ਨੇ ਤੱਤਾ ਨਾਲ ਤੱਤ ਮਾਰਤੇ, ਜਿਹੜੇ ਪੰਜ ਤੱਤ ਨੇ ਸਰੀਰ ਦੇ, ਜਿਹੜੇ ਜਿਹਦੇ ਨਾਲ ਬਾਡੀ ਬਣੀ ਆ, ਤੱਤਾਂ ਨਾਲ ਤੱਤ ਮਿਲਾਤਾ, ਸਭ ਕੁਝ ਮਿਲਾਤਾ ਔਰ ਜੋਤ ਜੋਤ ਮਿਲ ਗਈ। ਉਹ ਆਪੇ ਅਕਾਲ ਪੁਰਖ ਦੀ ਜੋਤ ਸੀ ਉਹਨਾਂ ਦੀ, ਤੇ ਬਾਅਦ ਵੀ ਅਕਾਲ ਪੁਰਖ ਹੀ ਇੱਕ ਰੂਪ ਹੋ ਗਿਆ। ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ, ਇਹ ਆਂਦਾ ਬ੍ਰਹਮ ਗਿਆਨੀ ਆਪ ਪਰਮਾਤਮਾ ਬਣ ਜਾਂਦਾ, ਪਰਮੇਸ਼ਰ ਰੱਬ ਬਣ ਜਾਂਦਾ। ਫਿਰ ਗੁਰੂ ਨਾਨਕ ਨੇ ਕਿਹੜੇ ਰੱਬ ਕੋਲ ਜਾਣਾ ਸੀ? ਉਹ ਤੇ ਆਪ ਰੱਬ ਸਨ। ਉਹਨਾਂ ਨੇ ਇਸ ਕੋਈ ਕੰਮ ਕੀਤਾ, ਤੱਤਾਂ ਨਾਲ ਤੱਤ ਜਿਹੜੇ ਮਿਲਾਤੇ ਤੇ ਉਹਨਾਂ ਨੂੰ ਮਿਲਿਆ ਕੁਛ ਵੀ ਨਹੀਂ। ਤੱਤ ਫਿਰ ਜਿਹੜੇ ਤੱਤ ਇਕੱਠੇ ਕਰਕੇ ਫਿਰ ਸਰੀਰ ਬਣ ਗਿਆ, ਤੇ ਸਰੀਰ ਬਣ ਕੇ ਬਾਹਰ ਆ ਗਏ। ਹੁਣ ਇਹਨੂੰ ਸਾਇੰਸਦਾਨ ਜਾਂ ਦੂਸਰੇ ਇਹ ਟਪਲਾ ਖਾ ਜਾਂਦੇ ਨੇ, ਜਿਹਦੀ ਜ਼ਿਆਦਾ ਇੰਟੈਲੈਕਟ ਹੈ ਨਾ, ਉੱਥੇ ਟਪਲਾ ਖਾ ਜਾਂਦੇ, ਇਹ ਕਿਸ ਤਰ੍ਹਾਂ ਹੋ ਸਕਦਾ? ਇਹ ਤਾਂ ਹੋ ਸਕਦਾ ਤੁਸੀਂ ਨਾਮ ਜਪੋ, ਬਾਣੀ ਪੜ੍ਹੋ, ਇੱਥੇ ਅਵਸਥਾ 'ਚ ਪਹੁੰਚੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਕਿ Sachkhand ਕੀ ਆ, ਗੁਰੂ ਨਾਨਕ ਦੇਵ ਨੇ ਕੀ ਕੀਤਾ। ਆਮ ਹਿਸਟੋਰੀਅਨ ਨਾ ਹੋਣਾ ਤੇ ਇਹ ਹੁੰਦਾ ਕੋਈ ਇਹੋ ਜਿਹਾ ਐਸੀ ਸਪਿਰਚੁਅਲਟੀ ਨਹੀਂ ਹੈ, ਆਤਮਦਰਸ਼ੀ ਤੇ ਹੈ ਨਹੀਂ ਉਹ। ਜਿਹੜਾ ਆਤਮਦਰਸ਼ੀ ਹੁੰਦਾ ਉਹ ਕਦੇ ਨਹੀਂ ਇਹੋ ਜਿਹਾ ਕਰਦਾ। ਗੁਰਮੁਖ ਗੁਰੂ ਨਾਨਕ ਦੇਵ ਜੀ ਤੇ ਉਹ ਅਕਾਲ ਪੁਰਖ ਦਾ ਸਰੂਪ ਸੀ, ਉਹ ਆਪ ਨਿਰੰਕਾਰ ਦਾ ਸਰੂਪ ਸੀ, ਉਹਨਾਂ ਦੇ ਹਿਰਦੇ 'ਚ ਨਿਰੰਕਾਰ ਸੀ। ਕਹਿੰਦਾ ਸਰੀਰ ਨਹੀਂ ਨਿਰੰਕਾਰ ਹੁੰਦਾ, ਸਰੀਰ ਗੁਰੂ ਨਹੀਂ ਹੁੰਦਾ। ਫਿਰ ਆਤਮਾ ਜਿਹੜੀ ਹੈ ਪਰਮਾਤਮਾ, ਆਤਮਾ ਪਰਮਾਤਮਾ 'ਚ ਕੋਈ ਫਰਕ ਨਹੀਂ, ਇੱਕ ਰੂਪ ਹੈ। ਉਹ ਜਿਹੜਾ ਉਹ ਪਰਮਾਤਮਾ ਦੇ ਬਣ ਜਾਂਦਾ।
ਇਸ ਕਰਕੇ ਗੁਰਮੁਖੋ ਇਹ ਜਿਹੜੀ ਭੁਲੇਖੇ ਪਾਏ ਨੇ, ਮੈਂ ਵੀ ਇੱਕ ਕਿਤਾਬ ਪੜ੍ਹ ਕੇ ਬੜਾ ਹੈਰਾਨ ਵੀ ਉਸ ਨੇ ਤਾਂ ਲਿਖਿਆ ਜੀ ਗੁਰੂ ਸਾਹਿਬ ਉੱਥੋਂ ਚੁੱਭੀ ਮਾਰ ਕੇ ਜੰਗਲ ਚਲ ਗਏ, ਉੱਥੇ ਬੈਠ ਗਏ। ਲੈ ਜੰਗਲ ਵਾਲਾ ਸਾਰਾ ਸ਼ਾਨ ਮਾਰ, ਗੁਰੂ ਸਾਹਿਬ ਇਹੋ ਜਿਹੇ ਕਰਦੇ ਸੀ ਵੀ ਝੂਠ ਬੋਲਦੇ ਸੀ ਵੀ ਮੈਂ ਚੁੱਭੀ ਮਾਰ ਕੇ ਜੰਗਲ ਚਲ ਜਾ। ਗੁਰੂ ਸਾਹਿਬ ਨੇ ਉਹ ਸੱਚ ਕੀਤੀ, ਚੁੱਭੀ ਮਾਰੀ ਤਦਾਂ ਤਦ ਮਰਾ ਕੇ ਬਾਹਰ ਆਏ। ਫਿਰ ਉਸ ਤੋਂ ਬਾਅਦ ਗੁਰੂ ਨੇ ਮਹਾਰਾਜ ਪ੍ਰਚਾਰ ਕੀਤਾ।